ਲੇਡੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਦੱਸਾਂਗੇ ਜਿਹੜੀ ਮਸ਼ੀਨ ਦੇ ਨਾਲ ਧਾਗੇ ਦੇ ਨੀਚੇ ਆ ਦੇਖੋ ਘੁੰਡੀ ਬੰਨ੍ਹਦੀ ਹੈ, ਕਿਉਂ ਬੰਨ੍ਹਦੀ ਹੈ ਮਸ਼ੀਨ, ਇਹ ਕਿੱਦਾਂ ਠੀਕ ਹੋ ਸਕਦੀ ਹੈ, ਅੱਜ ਤੁਹਾਨੂੰ ਇਹਦਾ ਸੋਲਿਊਸ਼ਨ ਦੱਸਾਂਗੇ। ਠੀਕ ਹੈ ਜੀ। ਆ ਦੇਖੋ, ਹੁਣ ਮੈਂ ਤੁਹਾਨੂੰ ਸੀਨ ਲਾ ਕੇ ਦਿਖਾਉਂਗੀ। ਇਹ ਇਹ ਨੀਚੇ ਧਾਗਾ ਇਕੱਠਾ ਕਰੀ ਜਾਂਦੀ ਹੈ। ਆ ਦੇਖੋ, ਘੁੰਡੀ ਬਣਾਈ ਜਾਂਦੀ ਨੀਚੇ ਥੱਲੇ ਵਾਲੀ ਸਾਈਡ। ਆ ਦੇਖੋ, ਘੁੰਡੀ ਬਣਾਉਂਦੀ ਆ। ਇਹਨੂੰ ਕਿੱਦਾਂ ਠੀਕ ਕਰਨਾ ਹੈ ਆਪਾਂ, ਇਹ ਬਾਹਲਾ ਔਖਾ ਕੰਮ ਨਹੀਂ ਹੈਗਾ ਜੀ, ਤੁਸੀਂ ਧਿਆਨ ਨਾਲ ਵੀਡੀਓ ਦੇਖਣੀ। ਉਹ ਜਿਹੜਾ ਆਪਾਂ ਧਾਗੇ ਨੂੰ ਟਾਈਟ ਔਰ ਖੁੱਲ੍ਹਾ ਕਰਦੇ ਹੁੰਦੇ ਆ ਨਾ, ਉਹ ਉਹ ਵਾਲੇ ਪੇਚ ਨੂੰ ਘੁਮਾਈ ਜਾਣਾ। ਹਲੇ ਵੀ ਨਹੀਂ ਹਟਿਆ, ਇਸ ਲਈ ਆਪਾਂ ਫੋਰ ਘੁਮਾ ਦੇਵਾਂਗੇ। ਉਹਨੂੰ ਕਦੀ ਖੁੱਲ੍ਹਾ ਕਰ ਦੇਣਾ, ਟਾਈਟ ਕਰੀ ਜਾਣਾ, ਜਿੱਥੇ ਸਿਲਾਈ ਸੈੱਟ ਆ ਗਈ ਉੱਥੋਂ ਛੱਡ ਦੇਣਾ, ਬਸ ਇੰਨਾ ਕੰਮ ਆ, ਓਨੇ ਨਾਲ ਹੀ ਇਹ ਸੈੱਟ ਹੋ ਜਾਂਦੀ ਹੈ। ਦੇਖੋ, ਤੁਹਾਨੂੰ ਪੂਰੀ ਸਿਲਾਈ ਹੱਲੇ ਵੀ ਘੁੰਡੀ ਕਰਦੀ ਆ ਉਹ। ਇੱਕ ਵਾਰ ਹੋਰ ਕਰਾਂਗੇ ਆਪਾਂ, ਸਿਲਾਈ ਲਾ ਕੇ ਦੇਖਾਂਗੇ, ਉਹਨੂੰ ਹੋਰ ਟਾਈਟ ਕਰ ਦਾਂਗੇ। ਦੇਖੋ, ਥੋੜ੍ਹੀ ਜਿਹੀ ਕਰਦੀ ਆ, ਇਸ ਲਈ ਆਪਾਂ ਉਹਨੂੰ ਹੋਰ ਘੁਮਾ ਦਾਂਗੇ। ਚਲਾਈ ਜਦੋਂ ਚਲਦੀ ਚਲਦੀ ਤੇ ਘੁਮਾਈ ਜਾਵਾਂਗੇ, ਨਾਲੇ ਘੁਮਾਈ ਜਾਵਾਂਗੇ, ਨਾਲੇ ਚੱਲਦੀ ਰਹੂਗੀ, ਤਾਂ ਉਹ ਸੈੱਟ ਹੋ ਜਾਊਗੀ। ਦੇਖੋ, ਹੁਣ ਬਿਲਕੁਲ ਸੈੱਟ ਹੋ ਗਈ। ਇੱਦਾਂ ਤੁਸੀਂ ਇਹਨੂੰ ਸੈੱਟ ਕਰ ਸਕਦੇ ਆ। ਠੀਕ ਹੈ ਜੀ। ਉਹ ਪੇਚ ਨੂੰ ਹੀ ਘੁਮਾਉਣਾ ਬਸ, ਹੋਰ ਕੁਝ ਨਹੀਂ ਕਰਨਾ। ਆਹ ਵਾਲੇ ਪੇਚ ਨੂੰ ਇੱਕ ਵਾਰ ਹੋਰ ਸਿਲਾਈ ਲਾ ਕੇ ਦਿਖਾ ਦਿੰਦੇ ਹਾਂ ਚੰਗੀ ਤਰ੍ਹਾਂ। ਦੇਖਿਓ, ਬਿਲਕੁਲ ਸੈੱਟ ਹੋ ਜਾਊਗੀ। ਦੇਖੋ, ਐਨ ਉੱਪਰਲੀ ਸਾਈਡ ਵੀ ਸਹੀ ਹੈ ਅਤੇ ਨੀਚੇ ਵਾਲੀ ਵੀ ਸਾਈਡ ਸਹੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਮੇਰੇ ਚੈਨਲ ਨੂੰ ਇੱਕ ਵਾਰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।